ਪਹਿਲੀ ਪੈ ਰਹੀ ਹੈ ਲੱਖ ਦੀ।
ਆਓ ਸਾਹਮਣੇ ਕਹਿੰਦੇ ਦੀਪਕ ਬੁਰਜੀ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਚਾਰੇ ਤਿਆਰ ਬਰ ਤਿਆਰ ਨੇ ਤੇ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ। ਉਹ ਪਹਿਲੀ ਕਬੱਡੀ ਦੇ ਲਾ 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 ਅਰਸ਼ ਚੋਲੇ
ਬਾਣੂ ਕੇ ਗਿੱਲਾਂ ਵਾਲਾ ਜੀਵਨ ਬਾਘੇ ਪੁਰਾਣੇ ਦਾ ਇਲਾਕਾ ਕਬੱਡੀ ਦਾ ਅਜੂਬਾ ਕਬੱਡੀ ਪਾ ਰਿਹਾ। ਚਾਰ ਨੇ ਬੂਟਾ ਅੰਨ ਦਾਣੇ ਦੀ ਧਰਤੀ ਦਾ ਦੋ ਲੱਖ ਦਾ ਪਹਿਲਾ, ਦੋ ਲੱਖ ਦਾ ਪਹਿਲਾ ਲਾ ਗਿਆ, ਦੋ ਲੱਖ ਦਾ ਪਹਿਲਾ ਲਾ ਗਿਆ ਮੇਰੇ ਵੀਰੋ। ਤੇ ਬਲ ਸੇ ਇਹਦੇ ਤੇ ਵੀ ਲਾ ਦਈਏ ਥੋੜਾ ਥੋੜਾ, ਇਹ ਲੰਮੀ ਰੇਸ ਦਾ ਘੋੜਾ। ਆ ਕਬੱਡੀ, ਆ ਕਬੱਡੀ, ਆ ਜੱਫਾ। ਬੂਟਾ ਬੂਟਾ ਅੰਨਦਾਣੇ ਦੀ ਧਰਤੀ ਦਾ ਲੱਕ ਫੜ ਗਿਆ, ਬੂਟਾ ਅੰਨਦਾਣੇ ਦੀ ਧਰਤੀ ਦਾ।
ਤੁਰੇ ਫਿਰਦੇ ਆ, ਮਿਹਰ ਕਰੇ ਪ੍ਰਮਾਤਮਾ। ਪਹਿਲਾਂ ਪਿੰਡ 'ਚ ਮੇਲਾ ਹੋਇਆ, ਲੋਕੀ ਕਹਿੰਦੇ ਜਗ੍ਹਾ ਥੋੜੀ ਆ, ਇੱਥੇ ਪੰਦਰਾਂ ਵੀਹ ਕਿੱਲੇ ਵੱਲ ਤੇ ਪੂਰੇ ਹੁਣ ਵੀ ਨਹੀਂ ਆਏ। ਆਓ ਕਬੱਡੀ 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 ਕਬੱਡੀ, ਉਹ ਭੱਜ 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 ਭੱਜ।
ਸਿਰਾ ਪੰਜ ਲੱਖ ਦੁੱਲਾ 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 ਬੱਗਿਆਂ ਵਾਲਾ ਦੁੱਲਾ, ਬੱਗਿਆਂ ਵਾਲਾ ਦੁੱਲਾ। ਪੰਜ ਲੱਖ ਦੀ ਬੱਲ ਵੱਲੋਂ ਰੇਡ, ਬੱਗਿਆਂ ਵਾਲੇ ਦੁੱਲੇ ਦੀ ਪੰਜ ਲੱਖ ਦੀ ਰੇਡ। ਚਿੱਟਾ ਕੁੜਤਾ ਪਜਾਮਾ ਬੱਲ ਦੇ ਜੁੱਤੀ ਇਟਲੀ ਆ ਮੇਡ। ਆਓ ਦੁੱਲੇ ਦੀ ਪਵਾ ਗਿਆ ਪੰਜ ਲੱਖ ਦੀ ਆ ਰੇਡ।
ਓ ਬਾਈ ਤਾੜੀ ਵੱਜੀ ਨੀ।